ਇਸ ਵੇਲੇ ਦੀ ਵੱਡੀ ਖਬਰ, ਸ੍ਰੀ ਦਰਬਾਰ ਸਾਹਿਬ ਨੂੰ ਮੁੜ ਬੰਬ ਨਾਲ ਉਡਾਉਣ ਦੀ ਧਮਕੀ ਭਰੀ ਈਮੇਲ ਆਈ ਹੈ, ਜਿਸ ਤੋਂ ਬਾਅਦ ਲਗਾਤਾਰ BSF ਅਤੇ ਪੰਜਾਬ police ਅਲਰਟ ਤੇ ਹੈ। ਚੱਪੇ ਚੱਪੇ ਤੇ ਤਾਇਨਾਤੀ ਕੀਤੀ ਗਈ ਹੈ, ਚੈਕਿੰਗ ਕੀਤੀ ਜਾ ਰਹੀ ਹੈ, ਬੰਬ ਸਕੁਆਡ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ। ਦੱਸ ਦਈਏ ਕਿ ਲਗਾਤਾਰ ਇਹ ਤੀਜਾ ਦਿਨ ਹੈ ਜਦੋਂ ਸ੍ਰੀ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਜਿਹੜੀ ਹੈ ਧਮਕੀ ਦਿੱਤੀ ਗਈ ਹੈ। ਤੇ ਅੱਜ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਦੱਸਿਆ ਜਾ ਰਿਹਾ ਕਿ ਤਿੰਨ ਈਮੇਲ ਆਈਆਂ ਨੇ, ਜਿਸ ਦੇ ਵਿੱਚ ਲਿਖਿਆ ਹੈ ਕਿ ਸ੍ਰੀ ਦਰਬਾਰ ਸਾਹਿਬ 'ਚ ਆਰਡੀਐਸ ਆਰਡੀਐਕਸ ਰੱਖਿਆ ਹੋਇਆ ਹੈ ਤੇ ਬੰਬ ਨਾਲ ਉਡਾਉਣ ਦੀ ਜਿਹੜੀ ਹੈ ਇਹ ਧਮਕੀ ਦਿੱਤੀ ਗਈ ਹੈ। ਦੱਸ ਦਈਏ ਕਿ ਕੱਲ BSF ਦੇ ਜਵਾਨ ਜਿਹੜੇ ਨੇ ਸ੍ਰੀ ਦਰਬਾਰ ਸਾਹਿਬ ਪਹੁੰਚੇ ਸੀ, ਉਹਨਾਂ ਦੇ ਵੱਲੋਂ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਸਨ। ਡੌਗ ਸਕੁਆਡ ਦੀਆਂ ਟੀਮਾਂ ਵੀ ਉੱਥੇ ਪਹੁੰਚੀਆਂ ਸੀ। ਹਰ ਜੋ ਸ਼ੱਕੀ ਵਸਤੂ ਜੇ ਲੱਗ ਰਹੀ ਸੀ ਉਸ ਦੀ ਤਲਾਸ਼ੀ ਕੀਤੀ ਗਈ ਤੇ ਲਗਾਤਾਰ ਜਿਹੜੇ ਮੈਟਲ ਡਿਟੈਕਟਰ ਮਸ਼ੀਨਾਂ ਹੋਣ ਉਹ ਵੀ ਤਾਇਨਾਤ ਕੀਤੀਆਂ ਗਈਆਂ ਨੇ। ਟਾਸਕ ਫੋਰਸ ਜਿਹੜੀ ਹੈ ਸ੍ਰੀ ਦਰਬਾਰ ਸਾਹਿਬ 'ਚ ਤਾਇਨਾਤ ਕੀਤੀ ਗਈ ਹੈ। ਲਗਾਤਾਰ ਐਸਜੀਪੀਸੀ ਜਿਹੜੀ ਆ ਅਲਰਟ ਮੋਡ ਤੇ ਹੈ, ਪੰਜਾਬ police ਅਲਰਟ ਮੋਡ ਤੇ ਹੈ। ਲਗਾਤਾਰ ਜਿਹੜੀ ਹੈ ਤਲਾਸ਼ੀ ਕੀਤੀ ਜਾ ਰਹੀ ਹੈ, ਜੇਕਰ ਅਜਿਹੀ ਕੋਈ ਵਸਤੂ ਹੋਵੇ, ਸ਼ੱਕੀ ਵਸਤੂ ਦਿਖਦੀ ਹੈ ਤਾਂ ਉਸ ਦੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਸ੍ਰੀ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਜਿਹੜੀ ਹੈ ਅੱਜ ਤੀਜੇ ਦਿਨ ਵੀ ਦਿੱਤੀ ਗਈ ਹੈ। ਲਗਾਤਾਰ ਜਿਹੜੀ ਹੈ ਇਹ ਧਮਕੀ ਭਰੀ ਈਮੇਲ ਆਈ ਆ ਰਹੀ ਹੈ। ਲਗਾਤਾਰ ਜੇਕਰ ਗੱਲ ਕੀਤੀ ਜਾਵੇ ਪਿਛਲੇ ਦਿਨ ਦੀ ਤਾਂ ਸਭ ਤੋਂ ਪਹਿਲਾਂ ਆਇਆ ਸੀ ਕਿ ਲੰਗਰ ਹਾਲ ਨੂੰ ਆਰਡੀਐਕਸ ਨਾਲ ਉਡਾ ਦਿੱਤਾ ਜਾਵੇਗਾ, ਇਹ ਧਮਕੀ ਆਈ ਸੀ। ਉਸ ਤੋਂ ਬਾਅਦ ਈਮੇਲ ਇੱਕ ਆਉਂਦੀ ਹੈ ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਸ੍ਰੀ ਦਰਬਾਰ ਸਾਹਿਬ 'ਚ ਬੰਬ ਰੱਖਿਆ ਹੋਇਆ, ਬੰਬ ਜਿਹੜਾ ਕੰਪਲੈਕਸ ਆ ਉਸ ਨੂੰ ਬੰਬ ਨਾਲ ਉਡਾ ਦਿੱਤਾ ਜਾਵੇਗਾ। ਤੇ ਕੱਲ BSF ਜਿਹੜੇ ਜਵਾਨ ਸਨ ਉਹ ਪਹੁੰਚੇ ਸਨ, ਡੌਗ ਸਕੁਆਡ ਅਤੇ ਪੂਰੇ ਕੰਪਲੈਕਸ ਦੀ ਜਿਹੜੀ ਹੈ ਉਹ ਤਲਾਸ਼ੀ ਲਿੱਤੀ ਗਈ ਸੀ। ਤਾਂ ਇਸ ਤਰੀਕੇ ਦੇ ਨਾਲ ਤੀਜੇ ਦਿਨ ਵੀ ਸ੍ਰੀ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਜਿਹੜੀ ਹੈ ਧਮਕੀ ਦਿੱਤੀ ਗਈ ਹੈ। ਚੌਦਾਂ, ਪੰਦਰਾਂ ਅਤੇ ਸੋਲਾਂ ਤਰੀਕ ਅੱਜ ਵੀ ਇਹ ਧਮਕੀ ਭਰੀ ਈਮੇਲ ਜਿਹੜੀ ਆਈ ਹੈ। ਚੱਪੇ ਚੱਪੇ ਤੇ ਟਾਸਕ ਫੋਰਸ ਜਿਹੜੀ ਹੈ ਤੈਨਾਤ ਕੀਤੀ ਗਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਇੱਥੇ ਨਤਮਸਤਕ ਹੁੰਦੇ ਨੇ ਤੇ ਇਸ ਤਰੀਕੇ ਦੀ ਈਮੇਲ ਆਣਾ ਕਿਤੇ ਨਾ ਕਿਤੇ ਡਰ ਦਾ ਮਾਹੌਲ ਜ਼ਰੂਰ ਬਣ ਜਾਂਦਾ ਹੈ। ਪਰ police ਤੇ BSF ਅਤੇ ਐਸਜੀਪੀਸੀ ਪੂਰੇ ਤਰੀਕੇ ਦੇ ਨਾਲ ਚੌਕਸ ਹੈ। ਹਰ ਇੱਕ ਜੋ ਸ਼ਰਧਾਲੂ ਉੱਥੇ ਪਹੁੰਚ ਰਿਹਾ ਉਸ ਦੀ ਵੀ ਤਲਾਸ਼ੀ ਲਿੱਤੀ ਜਾ ਰਹੀ ਹੈ, ਜੇਕਰ ਕੁਝ ਸ਼ੱਕੀ ਚੀਜ਼ ਨਜ਼ਰ ਆਉਂਦੀ ਹੈ ਉਸ ਦੀ ਵੀ ਤਲਾਸ਼ੀ ਲਿੱਤੀ ਜਾ ਰਹੀ ਹੈ। ਡੌਗ ਸਕੁਆਡ, ਮੈਟਲ ਡਿਟੈਕਟਰ ਮਸ਼ੀਨਾਂ, ਹਰ ਪ੍ਰਬੰਧ ਜਿਹੜੇ ਨੇ ਉੱਥੇ ਕੀਤੇ ਗਏ ਨੇ। ਲਗਾਤਾਰ ਜਿਹੜੇ ਆ ਚੌਕਸੀ ਪੂਰੀ ਵਰਤੀ ਜਾ ਰਹੀ ਹੈ, ਕਿਉਂਕਿ ਕਈ ਵਾਰ ਇਸ ਤਰੀਕੇ ਦੀਆਂ ਈਮੇਲਸ ਜਿਹੜੀਆਂ ਹੁੰਦੀਆਂ ਨੇ ਇਹ ਫੇਕ ਹੁੰਦੀਆਂ ਨੇ, ਡਰਾਉਣ ਦੇ ਲਈ ਲੋਕਾਂ ਨੂੰ ਇਹ ਇਸ ਤਰੀਕੇ ਦੀ ਈਮੇਲਸ ਜਿਹੜੀਆਂ ਨੇ ਉਹ ਭੇਜੀਆਂ ਜਾਂਦੀਆਂ ਨੇ, ਪਰ ਕਿਸੇ ਤਰੀਕੇ ਦੀ ਕੋਈ ਜਿਹੜੀ ਹੈ ਕੁਤਾਹੀ ਨਾ ਹੋ। ਲਗਾਤਾਰ ਜਿਹੜੀ ਹੈ police ਐਸਜੀਪੀਸੀ ਜਿਹੜੀ ਹੈ ਚੌਕਸ ਹੈ, ਹਰ ਤਰੀਕੇ ਦੇ ਨਾਲ ਜਿਹੜੇ ਆ ਪ੍ਰਬੰਧ ਕੀਤੇ ਗਏ ਨੇ। ਇਸ ਪੂਰੀ ਖਬਰ ਤੇ ਵਧੇਰੀ ਜਾਣਕਾਰੀ ਲਈ ਮੇਰੇ ਸਹਿਯੋਗੀ ਮਨਿੰਦਰ ਮੋਗਾ ਜੀ ਜੁੜ ਚੁੱਕੇ ਨੇ। ਮੋਗਾ ਜੀ, ਅੱਜ ਫੇਰ ਸ਼੍ਰੀ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ, ਕੀ ਕੁਝ ਜਾਣਕਾਰੀ ਹੈ?
ਆ ਦੇਖੋ, ਇਹ ਲਗਾਤਾਰ ਤੀਸਰਾ ਦਿਨ ਹੈ ਜਦੋਂ ਸ੍ਰੀ ਦਰਬਾਰ ਸਾਹਿਬ ਸਮੂਹ ਨੂੰ ਆਰਡੀਐਕਸ ਨਾਲ ਉਡਾਉਣ ਦੀ ਧਮਕੀ ਭਰੀ ਮੇਲ ਪ੍ਰਾਪਤ ਹੋਈ ਹੈ। ਪਹਿਲੀ ਮੇਲ ਚੌਦਾਂ ਜੁਲਾਈ ਨੂੰ ਆਈ ਸੀ, ਜਿਸ ਦੇ ਵਿੱਚ ਸਮਾਂ ਵੀ ਦਿੱਤਾ ਗਿਆ ਸੀ ਕਿ ਤਿੰਨ ਵਜੇ ਬਲਾਸਟ ਕੀਤਾ ਜਾਵੇਗਾ। ਉਸ ਤੋਂ ਬਾਅਦ ਪੰਦਰਾਂ ਤਰੀਕ ਨੂੰ ਦੁਬਾਰਾ ਇਹ ਮੇਲ ਹੋਈ ਤੇ ਅੱਜ ਤੀਸਰੇ ਦਿਨ ਸੋਲਾਂ ਤਰੀਕ ਨੂੰ ਲਗਾਤਾਰ ਕੁਝ ਕੁਝ ਸਮੇਂ ਦੇ ਵਕਫੇ ਤੇ ਤਿੰਨ ਈਮੇਲਸ ਆਈਆਂ। ਇੱਕੋ ਮਜ਼ਲੂਮ ਹੈ, ਇੱਕੋ ਮੈਟਰ ਹੈ, ਇੱਕੋ ਈਮੇਲ ਆਈਡੀ ਤੋਂ ਮੇਲਸ ਕੀਤੀਆਂ ਗਈਆਂ, ਜੋ ਕਿ ਲੈਂਗੁਏਜ ਵੀ ਜਿਹੜੀ ਹੈ ਉਹ ਤਾਮਿਲ ਲੱਗ ਰਹੀ ਹੈ, ਤਾਮਿਲਨਾਡੂ ਤੋਂ ਇਹ ਮੇਲ ਆਈ ਹੈ, ਜਿਸ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਨਾਲ ਨਾਲ ਦੇਸ਼ ਦੇ ਹੋਰ ਵੀ ਵੱਖ-ਵੱਖ ਪ੍ਰਮੁੱਖ ਧਾਰਮਿਕ ਸਥਾਨ।
ਤਾਂ ਬਿਲਕੁਲ ਮੋਂਗਾ ਜੀ ਜਾਣਕਾਰੀ ਦੇ ਰਹੇ ਸੀ ਕਿ ਅੱਜ ਇੱਕ ਹੀ ਦਿਨ ਦੇ ਵਿੱਚ ਜਿਹੜੀਆਂ ਤਿੰਨ ਈਮੇਲ ਆਉਂਦੀਆਂ ਨੇ, ਜਿਸ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਉਣ ਦਾ ਜਿਹੜਾ ਹੈ ਜ਼ਿਕਰ ਕੀਤਾ ਜਾਂਦਾ ਹੈ। ਜਿਸ ਤੋਂ ਬਾਅਦ ਜੇਕਰ ਐਸਜੀਪੀਸੀ ਦੀ ਗੱਲ ਕੀਤੀ ਜਾਵੇ, ਉਹ ਵੀ ਪੂਰੀ ਤਰੀਕੇ ਦੇ ਨਾਲ ਚੌਕਸ ਹੈ, ਕਿਉਂਕਿ ਸ੍ਰੀ ਦਰਬਾਰ ਸਾਹਿਬ ਰੂਹਾਨੀਅਤ ਦਾ ਦਰ ਹੈ, ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਆਉਂਦੇ ਨੇ ਤੇ ਇਸ ਤਰੀਕੇ ਦੇ ਨਾਲ ਜੇਕਰ ਕਿਸੇ ਧਾਰਮਿਕ ਅਸਥਾਨ ਨੂੰ ਇਸ ਤਰੀਕੇ ਦੇ ਨਾਲ ਧਮਕੀ ਭਰੀ ਈਮੇਲ ਆਵੇ, ਜਿੱਥੇ ਇੰਨੀ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਨਤਮਸਤਕ ਹੁੰਦੇ ਹੋਣ, ਤੇ ਉੱਥੇ ਚੌਕਸੀ ਜਿਹੜੀ ਆ ਵੱਧ ਜਾਂਦੀ ਹੈ। ਲਗਾਤਾਰ police, ਐਸਜੀਪੀਸੀ ਅਤੇ ਜੇਕਰ ਗੱਲ ਕੀਤੀ ਜਾਵੇ ਜੋ ਹੁਣ BSF ਦੇ ਜਵਾਨ ਵੀ ਉੱਥੇ ਨੇ, ਜਿਹੜੇ ਚੌਕਸੀ ਦੇ ਪ੍ਰਬੰਧ ਜਿਹੜੇ ਨੇ ਪੂਰੀ ਤਰੀਕੇ ਦੇ ਨਾਲ ਮੁਕੰਮਲ ਕੀਤੇ ਹੋਏ ਨੇ। ਪਰ ਅੱਜ ਫਿਰ ਵੱਡੀ ਖਬਰ ਇਹੀ ਹੈ ਕਿ ਸ੍ਰੀ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਜਿਹੜੀ ਹੈ ਇਹ ਧਮਕੀ ਦਿੱਤੀ ਗਈ ਹੈ। ਅੱਜ ਤੀਜਾ ਦਿਨ ਹੈ, ਤੀਜੇ ਦਿਨ ਦੇ ਵਿੱਚ ਤਿੰਨ ਈਮੇਲ ਆਉਂਦੀਆਂ ਨੇ, ਜਿੱਥੇ ਇਸ ਤਰੀਕੇ ਦੇ ਨਾਲ ਕਿਹਾ ਜਾਂਦਾ ਹੈ ਕਿ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਬੰਬ ਰੱਖਿਆ ਹੋਇਆ ਹੈ, ਪਾਈਪਾਂ ਦੇ ਵਿੱਚ ਆਰਡੀਐਕਸ ਭਰਿਆ ਹੋਇਆ ਹੈ, ਇਸ ਤਰੀਕੇ ਦੀਆਂ ਈਮੇਲ ਆਉਂਦੀਆਂ ਨੇ। ਪਰ ਹੁਣ ਸੁਰੱਖਿਆ ਦੇ ਪੂਰੀ ਤਰੀਕੇ ਦੇ ਨਾਲ ਜਿਹੜੇ ਪ੍ਰਬੰਧ ਕੀਤੇ ਗਏ ਨੇ। ਤਾਂ ਵੱਡੀ ਖਬਰ ਇਹ ਹੈ ਕਿ ਸ੍ਰੀ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਜਿਹੜੀ ਹੈ ਅੱਜ ਮੁੜ ਦਿੱਤੀ ਗਈ ਹੈ।